ਸਾਈਬਰ ਠੱਗੀ ਦੇ ਵੱਖ-ਵੱਖ ਮਾਮਲਿਆਂ ਦੇ ਵਿੱਚ 50 ਲੱਖ ਦੇ ਠੱਗ ਦੇ ਪੀੜਤਾ ਨੂੰ ਦੱਸਦੇ ਕਿ ਐਸਐਸਪੀ ਫਤਿਹਗੜ ਸਾਹਿਬ ਦੇ ਵੱਲੋਂ ਪੈਸੇ ਵਾਪਸ ਕੀਤੇ ਗਏ ਜਿਸ ਸਬੰਧੀ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਮਾਮਲੇ ਦੀ ਜਾਣਕਾਰੀ ਦਿੱਤੀ ਗਈ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਐਸਐਸਪੀ ਰਵਜੋਤ ਗਰੇਵਾਲ ਨੇ ਦੱਸਿਆ ਹੈ ਕਿ ਸਾਈਬਰ ਠੱਗੀ ਦੇ 2 ਵੱਖ-ਵੱਖ ਕੇਸਾਂ ਦੇ ਵਿੱਚ ਉਹਨਾਂ ਦੇ ਵੱਲੋਂ ਸੱਤਾਂ ਹੀ ਪੀੜਤਾ ਨੂੰ 50 ਲੱਖ ਰੁਪਏ ਵਾਪਸ ਕਰਵਾਏ ਗਏ ਨੇ ਕੰਮ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨ ਲਈ ਤੁਹਾਨੂੰ ਅੱਜ ਸਾਰਿਆਂ ਨੂੰ ਬੁਲਾਇਆ ਗਿਆ ਜੀ ਜਿਹੜੀ ਕਿ ਸਾਈਬਰ ਕ੍ਰਾਈਮ ਹੈ ਜਿਹੜਾ ਕਿ ਅੱਜ ਕੱਲ ਸਾਡੇ ਕੋਲ ਕਾਫੀ ਕੰਪਲੇਂਟਸ ਆਉਂਦੀਆਂ ਨੇ ਜਿਹਦੇ ਵਿੱਚ ਲੋਕੀ ਦੱਸਦੇ ਨੇ ਕਿ ਕਈ ਵਾਰੀ ਕੋਈ ਕਾਲ ਆ ਜਾਂਦੀ ਹੈ ਕਿਸੇ ਨੂੰ ਕੋਈ ਲਿੰਕ ਆ ਜਾਂਦਾ ਲਿੰਕ ਓਪਨ ਕੀਤਾ ਜਾਂਦਾ ਹੈ ਤਾਂ ਪੈਸੇ ਕੱਟੇ ਜਾਂਦੇ ਨੇ ਕੋਈ ਕੋਰੀਅਰ ਜਾਂ ਕੋਈ ਪਾਰਸਲ ਐਕਸਪੈਕਟ ਕਰ ਰਿਹਾ ਹੁੰਦਾ ਹੈ ਤਾਂ ਉਸ ਕੇਸ ਦੇ ਵਿੱਚ ਅਮ ਨਾ ਜਾਣਦੇ ਹੋਏ ਲੋਕੀ ਆਪਣਾ OTP ਦੇ ਦਿੰਦੇ ਨੇ ਕਿ ਤੁਹਾਡਾ ਕੋਰੀਅਰ ਡਿਲੀਵਰ ਹੋਣਾ ਲਿਆ ਤੇ ਲੋਕਾਂ ਦੇ ਪੈਸੇ ਕੱਟੇ ਜਾਂਦੇ ਆ। ਕਈ ਵਾਰੀ ਕੋਈ ਪੁਲਿਸ ਆਫਸਰ ਬਣ ਕੇ ਜਾਂ ਕੋਈ ਹੋਰ ਏਜੰਸੀ ਦਾ ਆਫਸਰ ਬਣ ਕੇ ਫਰਾਡ ਕਰਦਾ ਤੇ ਲੋਕਾਂ ਤੋਂ ਉਹ ਉਹਨਾਂ ਦੀ ਬੈਂਕ ਡਿਟੇਲਸ ਲੈ ਲੈਂਦੇ ਨੇ ਧੋਖੇ ਦੇ ਵਿੱਚ। ਪਿਛਲੇ 6 ਮਹੀਨੇ ਦੇ ਵਿੱਚ ਫਤਿਹਗੜ੍ਹ ਸਾਹਿਬ ਪੁਲਿਸ ਨੇ ਸਾਈ ਇਹ ਜੇ ਕੇਸਸ ਸੋਲਵ ਕੀਤੇ ਨੇ ਜਿਨ੍ਹਾਂ ਦੇ ਵਿੱਚ 50 ਲੱਖ ਦੀ ਜਿਹੜੀ ਅਮਾਉਂਟ ਹੈ ਅਸੀਂ ਰਿਕਵਰ ਕਰਕੇ ਜਿਹੜੇ ਕੰਪਲੇਨੈਂਟਸ ਨੇ ਉਹਨਾਂ ਨੂੰ ਵਾਪਸ ਕੀਤੀ ਹੈ। ਅੱਜ ਜੋ ਕੰਪਲੇਨੈਂਟਸ ਨੇ ਅਸੀਂ ਉਹਨਾਂ ਨੂੰ ਵੀ ਬੁਲਾਇਆ ਹੈ ਤਾਂ ਕਿ ਤੁਹਾਡੇ ਸਾਰਿਆਂ ਨਾਲ ਉਹ ਆਪਣਾ ਐਕਸਪੀਰੀਅੰਸ ਸਾਂਝਾ ਕਰਨ ਇਹਦਾ ਮੁੱਖ ਮੰਤਵ ਇਹ ਹੈ ਕਿ ਲੋਕਾਂ ਨੂੰ ਇਸ ਗੱਲ ਦੀ ਅਸੀਂ ਆਪਣੀ ਅਚੀਵਮੈਂਟ ਤੁਹਾਡੇ ਨਾਲ ਸਾਂਝੀ ਵੀ ਕਰਨਾ ਚਾਹੁੰਦੇ ਆਂ ਤੇ ਲੋਕਾਂ ਨੂੰ ਇਸ ਗੱਲ ਦੀ ਅਵੇਅਰਨੈਸ ਵੀ ਹੋਵੇ ਕਿ ਜਿਹੜਾ ਇੱਕ ਨੈਸ਼ਨਲ ਲੈਵਲ ਦਾ ਪੋਰਟਲ ਹੈ 1930 1930 ਜਿਹਦੇ ਤੇ ਜਦੋਂ ਤੁਹਾਨੂੰ ਕੋਈ ਸ਼ੱਕੀ ट्रांजैक्शन ਤੁਹਾਡੇ ਤੋਂ ਹੋ ਜਾਂਦੀ ਹੈ ਤਾਂ ਤੁਸੀਂ ਉੱਥੇ ਫੋਨ ਕਰਕੇ ਆਪਣੀ ਡਿਟੇਲਸ ਦੇ ਕੇ ਤੁਹਾਨੂੰ ਆਪਣਾ ਬੈਂਕ ਡਿਟੇਲ ਆਪਣੀ ट्रांजैक्शन ਆਈਡੀ ਤੇ ਜਿੱਥੋਂ ਦੇ ਇਸ ਇਲਾਕੇ ਦੇ ਤੁਸੀਂ ਹੋ ਉਹਦੀ ਡਿਟੇਲ ਭਰ ਕੇ ਜਿਹੜੀ ਤੁਹਾਡੀ ਸ਼ੱਕੀ ट्रांजैक्शन ਹੁੰਦੀ ਹੈ ਉਹ ਫ੍ਰੀਜ਼ ਹੋ ਜਾਂਦੀ ਹੈ ਉਸ ਤੋਂ ਬਾਅਦ ਉਹ ਸਾਰਾ ਜਿਹੜਾ ਡਾਟਾ ਹੈ ਉਹ ਜਿਹੜਾ ਤੁਹਾਡਾ ਨੀਅਰਸਟ ਸਾਈਬਰ ਪੁਲਿਸ ਸਟੇਸ਼ਨ ਹੈ ਉਥੇ ਰੀਡਾਇਰੈਕਟ ਹੁੰਦਾ ਆਪਣੇ ਜ਼ਿਲ੍ਹੇ ਦੇ ਵਿੱਚ ਜੋ ਸਾਡੇ ਸਾਈਬਰ ਪੁਲਿਸ ਸਟੇਸ਼ਨ ਦੇ ਐਸਐਚਓ ਨੇ ਸੁਧੀਰ ਮੱਲਿਕ ਇਹਨਾਂ ਵੱਲੋਂ ਹਰ ਕੇਸ ਦੇ ਵਿੱਚ

ਉਹ ਤੁਸੀਂ ਜੇ ਪੋਰਟਲ ਦੇ ਵਿੱਚ ਆਪਣਾ ਇਨਫੋਰਮੇਸ਼ਨ ਸ਼ੇਅਰ ਕਰ ਦਿੰਦੇ ਹੋ ਤਾਂ ਥੋੜੀ ਟ੍ਰਾਂਜੈਕਸ਼ਨ ਫੀਸ ਹੋ ਜਾਂਦੀ ਹੈ ਉਸ ਤੋਂ ਬਾਅਦ ਸਾਡਾ ਜਿਹੜਾ ਫੁੱਲ ਸਟੇਸ਼ਨ ਹੈ ਸਾਡੇ ਜਿਹੜੇ ਆਈਓਜ਼ ਨੇ ਉਹ ਮਾਨਯੋਗ ਅਦਾਲਤ ਦੇ ਵਿੱਚ ਜੋ ਇਨਫੋਰਮੇਸ਼ਨ ਜੋ ਸਾਡਾ ਨੇਚਰ ਹੁੰਦਾ ਉਹ ਫਿਲ ਕਰਕੇ ਪੂਰੀ ਟ੍ਰਾਂਜੈਕਸ਼ਨ ਪੂਰਾ ਜਿਹੜਾ ਜਿਹੜੀ ਕੰਪਲੇਂਟ ਹੈ ਉਹਨੂੰ ਆਥੈਂਟੀਕੇਟ ਕਰਕੇ ਵੈਰੀਫਾਈ ਕਰਕੇ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਜਾਂਦੀ ਹੈ ਕਿ ਇਹ ਇਹਨਾਂ ਦੇ ਨਾਲ ਇੱਕ ਬੋਨਫਾਈਟੀ ਫਰਾਡ ਹੋਇਆ ਹੈ ਕਿ ਇਹ ਪੈਸੇ ਇਹਨਾਂ ਕੋਲ ਕਿਉਂਕਿ ਇਹਨਾਂ ਦੇ ਆਪ ਦੇ ਹੀ ਪੈਸੇ ਨੇ